ਸਾਧ ਸੰਗਤ ਜੀ, sachidaulat ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਨਵੀਂ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ। ਸਾਧ ਸੰਗਤ ਜੀ, ਕੀ ਕਿਸਮਤ ਵਿੱਚ ਲਿਖਿਆ ਕਦੇ ਮਿਟ ਸਕਦਾ ਹੈ? ਅੱਜ ਦੀ ਇਸ ਸੁੰਦਰ ਕਹਾਣੀ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਜੋ ਕੁਝ ਵੀ ਸਾਡੇ ਜਨਮ ਤੋਂ ਪਹਿਲਾਂ ਲਿਖਿਆ ਜਾ ਚੁੱਕਾ ਹੈ, ਕੀ ਉਸ ਨੂੰ ਮਿਟਾਇਆ ਜਾ ਸਕਦਾ ਹੈ? ਅਗਰ ਤੁਸੀਂ ਇਹ ਸਾਰਾ ਕੁਝ ਜਾਣਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇਸ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਹੁਣ ਦੇਰ ਨਾ ਕਰਦੇ ਹੋਏ ਕਹਾਣੀ ਸ਼ੁਰੂ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਹਰੀਆ ਨਾਮ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਕਿਸਾਨ ਦੇ ਘਰ ਬੜੀ ਦੇਰ ਬਾਅਦ ਇੱਕ ਲੜਕੇ ਨੇ ਜਨਮ ਲਿਆ। ਕਿਸਾਨ ਤੇ ਉਸ ਦੀ ਪਤਨੀ ਬੜੇ ਖੁਸ਼ ਸਨ। ਆਸ-ਪਾਸ ਦੇ ਸਾਰੇ ਲੋਕ ਕਿਸਾਨ ਨੂੰ ਵਧਾਈ ਦੇਣ ਜਾ ਰਹੇ ਸਨ। ਉਦੋਂ ਹੀ ਬਾਹਰੋਂ ਇੱਕ ਸਾਧੂ ਨੇ ਭਿੱਖਿਆ ਲਈ ਆਵਾਜ਼ ਲਗਾਈ। ਕਿਸਾਨ ਦੇ ਘਰ ਅੱਜ ਖੁਸ਼ੀ ਦਾ ਦਿਨ ਸੀ, ਇਸ ਲਈ ਉਸਨੇ ਸਾਧੂ ਮਹਾਰਾਜ ਜੀ ਨੂੰ ਅੰਦਰ ਹੀ ਬੁਲਾ ਲਿਆ ਤੇ ਉਹਨਾਂ ਨੂੰ ਬੈਠਣ ਲਈ ਕਿਹਾ। ਜਦੋਂ ਸਾਧੂ ਮਹਾਰਾਜ ਬੈਠ ਗਏ ਤਾਂ ਕਿਸਾਨ ਨੇ ਸਾਧੂ ਮਹਾਰਾਜ ਜੀ ਨੂੰ ਕਿਹਾ, ਮਹਾਰਾਜ, ਸਾਡੇ ਘਰ ਬਹੁਤ ਸਮੇਂ ਬਾਅਦ ਬੱਚਾ ਪੈਦਾ ਹੋਇਆ ਹੈ, ਤੁਸੀਂ ਕਿਰਪਾ ਕਰਕੇ ਇਹਦਾ ਨਾਮਕਰਨ ਕਰ ਦਿਓ। ਸਾਧੂ ਨੇ ਜਿਵੇਂ ਹੀ ਬੱਚੇ ਨੂੰ ਆਪਣੀ ਗੋਦ ਚੁੱਕਿਆ ਤਾਂ ਸਾਧੂ ਨੇ ਦੇਖਿਆ ਕਿ ਬੱਚੇ ਦੀ ਬਾਂਹ ਤੇ ਇੱਕ ਨਿਸ਼ਾਨ ਬਣਿਆ ਹੋਇਆ ਹੈ ਜੋ ਬੱਚੇ ਦੇ ਰਾਜਯੋਗ ਨੂੰ ਦਰਸਾਉਂਦਾ ਹੈ। ਸਾਧੂ ਬੱਚੇ ਦੀ ਬਾਂਹ ਤੇ ਨਿਸ਼ਾਨ ਵੇਖ ਕੇ ਹੈਰਾਨ ਰਹਿ ਗਿਆ। ਕਿਸਾਨ ਨੇ ਜਦੋਂ ਸਾਧੂ ਨੂੰ ਹੈਰਾਨ ਪਰੇਸ਼ਾਨ ਦੇਖਿਆ ਤਾਂ ਉਸਨੇ ਕਿਹਾ, ਕੀ ਗੱਲ ਹੈ ਮਹਾਤਮਾ ਜੀ, ਤੁਸੀਂ ਇੰਨਾ ਪਰੇਸ਼ਾਨ ਕਿਉਂ ਨਜ਼ਰ ਆ ਰਹੇ ਹੋ? ਤਾਂ ਸਾਧੂ ਨੇ ਕਿਹਾ, ਬੇਟਾ, ਮੈਂ ਪਰੇਸ਼ਾਨ ਨਹੀਂ ਹਾਂ, ਬਲਕਿ ਬਹੁਤ ਖੁਸ਼ ਹਾਂ, ਕਿਉਂਕਿ ਤੁਹਾਡਾ ਬੇਟਾ ਬਹੁਤ ਕਿਸਮਤ ਵਾਲਾ ਹੈ। ਤੁਹਾਡੇ ਬੇਟੇ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੈ। ਕਿਸਾਨ ਨੇ ਕਿਹਾ, ਮਹਾਤਮਾ ਜੀ, ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਸਾਧੂ ਨੇ ਕਿਹਾ, ਬੇਟਾ, ਤੇਰਾ ਪੁੱਤਰ ਇੱਕ ਦਿਨ ਰਾਜਾ ਬਣੇਗਾ। ਇਸ ਦਾ ਵਿਆਹ 14 ਸਾਲ ਦੀ ਉਮਰ ਵਿੱਚ ਇੱਕ ਰਾਜੇ ਦੀ ਰਾਜਕੁਮਾਰੀ ਨਾਲ ਹੋਵੇਗਾ ਤੇ ਫਿਰ ਇਹ ਇਸ ਨਗਰ ਦਾ ਰਾਜਾ ਬਣ ਜਾਏਗਾ। ਸਾਧੂ ਦੀ ਗੱਲ ਸੁਣ ਕੇ ਹਰੀਆ ਬੜਾ ਖੁਸ਼ ਹੋਇਆ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਹਰੀਏ ਦਾ ਪੁੱਤਰ ਇੱਕ ਦਿਨ ਇਸ ਨਗਰ ਦਾ ਰਾਜਾ ਬਣੇਗਾ, ਤਾਂ ਸਾਰੇ ਲੋਕ ਉਸ ਨੂੰ ਦੇਖਣ ਲਈ ਆਉਣ ਲੱਗੇ। ਇੱਕ ਦਿਨ ਦੀ ਗੱਲ ਹੈ, ਉਸ ਨਗਰ ਦਾ ਰਾਜਾ ਹਿਰਨ ਦਾ ਸ਼ਿਕਾਰ ਕਰਦਾ ਕਰਦਾ ਕਾਫੀ ਦੂਰ ਨਿਕਲ ਗਿਆ, ਪਰ ਹਿਰਨ ਰਾਜੇ ਦੇ ਹੱਥ ਨਾ ਆਇਆ। ਰਾਜੇ ਨੇ ਹਿਰਨ ਦਾ ਪਿੱਛਾ ਕਰਦੇ ਸਮੇਂ ਬਹੁਤ ਪਿਆਸ ਲੱਗੀ, ਪਰ ਰਾਜੇ ਨੂੰ ਆਸੇ-ਪਾਸੇ ਕੋਈ ਨਦੀ ਜਾਂ ਤਲਾਅ ਨਾ ਮਿਲਿਆ ਜਿੱਥੋਂ ਉਹ ਪਾਣੀ ਪੀ ਸਕੇ। ਰਾਜਾ ਪਾਣੀ ਦੀ ਤਲਾਸ਼ ਕਰਦੇ ਹੋਏ ਉਸ ਪਿੰਡ ਵਿੱਚ ਪਹੁੰਚ ਗਿਆ ਜਿੱਥੇ ਹਰੀਆ ਰਹਿੰਦਾ ਸੀ, ਤਾਂ ਰਾਜਾ ਦੀ ਨਜ਼ਰ ਇੱਕ ਮਹਾਤਮਾ ਦੇ ਉੱਪਰ ਜਾ ਪਈ।
ਰਾਜਾ ਨੇ ਮਹਾਤਮਾ ਜੀ ਕੋਲੋਂ ਪਾਣੀ ਮੰਗਿਆ। ਮਹਾਤਮਾ ਨੇ ਰਾਜੇ ਨੂੰ ਰੁਕਣ ਲਈ ਕਿਹਾ ਤੇ ਆਪਣੀ ਕੁਟੀਆ ਦੇ ਅੰਦਰੋਂ ਪਾਣੀ ਲੈਣ ਲਈ ਚਲਾ ਗਿਆ। ਮਹਾਤਮਾ ਨੇ ਪਾਣੀ ਲਿਆ ਕੇ ਰਾਜੇ ਨੂੰ ਦਿੱਤਾ ਤੇ ਰਾਜਾ ਪਾਣੀ ਪੀਣ ਲੱਗਿਆ। ਤਾਂ ਰਾਜਾ ਨੇ ਦੇਖਿਆ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਜਾ ਰਹੇ ਸੀ। ਤਾਂ ਰਾਜੇ ਨੇ ਮਹਾਤਮਾ ਕੋਲੋਂ ਉਹਨਾਂ ਲੋਕਾਂ ਬਾਰੇ ਪੁੱਛਿਆ ਤਾਂ ਮਹਾਤਮਾ ਨੇ ਕਿਹਾ, ਇਹ ਸਭ ਹਰੀਆ ਦੇ ਘਰ ਜਾ ਰਹੇ ਹਨ, ਕਿਉਂਕਿ ਉਸ ਦੇ ਘਰ ਇੱਕ ਕਿਸਮਤ ਵਾਲਾ ਬੱਚਾ ਪੈਦਾ ਹੋਇਆ ਹੈ ਤੇ ਇੱਕ ਸਾਧੂ ਨੇ ਉਸ ਦੀ ਸਾਰੀ ਭਵਿੱਖਬਾਣੀ ਕੀਤੀ ਹੈ। ਤਾਂ ਰਾਜੇ ਨੇ ਕਿਹਾ ਕਿ ਇਹੋ ਜਿਹੀ ਕਿਹੜੀ ਭਵਿੱਖਬਾਣੀ ਕੀਤੀ ਹੈ ਬਾਬਾ ਜੀ, ਕਿ ਸਾਰੇ ਲੋਕ ਉਸ ਦੇ ਘਰ ਜਾ ਰਹੇ ਹਨ? ਮਹਾਤਮਾ ਨੇ ਕਿਹਾ, ਸਾਧੂ ਬਾਬਾ ਨੇ ਦੱਸਿਆ ਹੈ ਕਿ ਜਦੋਂ ਹਰੀਆ ਦਾ ਪੁੱਤਰ 14 ਸਾਲ ਦਾ ਹੋਵੇਗਾ ਤਾਂ ਉਸ ਦਾ ਵਿਆਹ ਇਸ ਨਗਰ ਦੇ ਰਾਜਾ ਦੀ ਪੁੱਤਰੀ ਨਾਲ ਹੋਵੇਗਾ ਤੇ ਉਸ ਦਾ ਪੁੱਤਰ ਇਸ ਨਗਰ ਦਾ ਰਾਜਾ ਬਣੇਗਾ। ਮਹਾਤਮਾ ਦੀ ਗੱਲ ਸੁਣ ਕੇ ਰਾਜੇ ਨੂੰ ਬਹੁਤ ਗੁੱਸਾ ਆਇਆ ਕਿ ਮਾਮੂਲੀ ਕਿਸਾਨ ਦਾ ਪੁੱਤਰ ਉਸ ਦੀ ਪੁੱਤਰੀ ਨਾਲ ਵਿਆਹ ਕਿਵੇਂ ਕਰਾ ਸਕਦਾ ਹੈ। ਰਾਜੇ ਨੇ ਮਹਾਤਮਾ ਨੂੰ ਕਿਹਾ, ਮਹਾਤਮਾ ਜੀ, ਮੈਂ ਇਸ ਨਗਰ ਦਾ ਰਾਜਾ ਹਾਂ ਤੇ ਤੁਸੀਂ ਕੀ ਸੋਚਦੇ ਹੋ ਕਿ ਇੱਕ ਮਾਮੂਲੀ ਕਿਸਾਨ ਦੇ ਪੁੱਤਰ ਨਾਲ ਮੈਂ ਆਪਣੀ ਪੁੱਤਰੀ ਦਾ ਵਿਆਹ ਕਰ ਦੇਵਾਂਗਾ? ਮਹਾਤਮਾ ਨੇ ਕਿਹਾ, ਜੋ ਇਸ ਬੱਚੇ ਦੇ ਭਾਗਾਂ ਵਿੱਚ ਲਿਖਿਆ ਉਸ ਨੂੰ ਕੋਈ ਨਹੀਂ ਮਿਟਾ ਸਕਦਾ। ਰਾਜੇ ਨੂੰ ਆਪਣੀ ਤਾਕਤ ਤੇ ਬਹੁਤ ਘਮੰਡ ਸੀ। ਉਸਨੇ ਕਿਹਾ, ਮਹਾਤਮਾ ਜੀ, ਮੈਂ ਪਰਮਾਤਮਾ ਦਾ ਲਿਖਿਆ ਹੋਇਆ ਤੁਹਾਨੂੰ ਮਿਟਾ ਕੇ ਦਿਖਾਵਾਂਗਾ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਰਾਜਾ ਜੀ, ਮੈਂ ਵੀ ਇੱਥੇ ਹਾਂ ਤੇ ਤੁਸੀਂ ਵੀ ਇੱਥੇ ਹੋ, ਦੇਖਦੇ ਹਾਂ। ਰਾਜੇ ਨੇ ਮਹਾਤਮਾ ਨੂੰ ਪ੍ਰਣਾਮ ਕੀਤਾ ਤੇ ਵਾਪਿਸ ਆਪਣੇ ਮਹਿਲ ਵਿੱਚ ਚਲਾ ਗਿਆ। ਅਗਲੇ ਦਿਨ ਰਾਜਾ ਆਪਣਾ ਭੇਸ ਬਦਲ ਕੇ ਹਰੀਆ ਦੇ ਪਿੰਡ ਪਹੁੰਚ ਗਿਆ। ਲੋਕਾਂ ਨੂੰ ਪੁੱਛਦਾ ਪੁੱਛਦਾ ਰਾਜਾ ਹਰੀਆ ਦੇ ਘਰ ਪਹੁੰਚ ਗਿਆ। ਰਾਜਾ ਨੇ ਹਰੀਆ ਦੇ ਘਰ ਦੇ ਬਾਹਰ ਜਾ ਕੇ ਉਸ ਨੂੰ ਆਵਾਜ਼ ਲਗਾਈ। ਹਰੀਆ ਉਸ ਦੀ ਆਵਾਜ਼ ਸੁਣ ਕੇ ਘਰ ਤੋਂ ਬਾਹਰ ਆਇਆ ਤੇ ਪੁੱਛਿਆ, ਤੁਸੀਂ ਕੌਣ ਹੋ? ਤੁਸੀਂ ਕਿਸ ਲਈ ਆਏ ਹੋ? ਰਾਜੇ ਨੇ ਕਿਹਾ, ਮੈਂ ਸੇਠ ਕਰੋੜੀ ਮੱਲ ਹਾਂ ਅਤੇ ਨਾਲ ਦੇ ਪਿੰਡ ਹੀ ਰਹਿੰਦਾ ਹਾਂ। ਮੈਂ ਲੋਕਾਂ ਤੋਂ ਸੁਣਿਆ ਹੈ ਕਿ ਤੁਹਾਡੇ ਘਰ ਇੱਕ ਤਕਦੀਰ ਵਾਲਾ ਬੱਚਾ ਪੈਦਾ ਹੋਇਆ ਹੈ ਤੇ ਉਸ ਦੀ ਕਿਸਮਤ ਵਿੱਚ ਰਾਜਯੋਗ ਲਿਖਿਆ ਹੋਇਆ ਹੈ। ਹਰੀਆ ਨੇ ਕਿਹਾ, ਹਾਂ ਸੇਠ ਜੀ, ਤੁਸੀਂ ਸੱਚ-ਸੱਚ ਹੀ ਸੁਣਿਆ ਹੈ। ਰਾਜੇ ਨੇ ਕਿਹਾ, ਜੇਕਰ ਤੂੰ ਬੁਰਾ ਨਾ ਮੰਨੇ ਤਾਂ ਇੱਕ ਗੱਲ ਕਹਾਂ। ਹਰੀਆ ਨੇ ਕਿਹਾ, ਹਾਂ ਸੇਠ ਜੀ, ਬੋਲੋ। ਰਾਜੇ ਨੇ ਕਿਹਾ, ਤੁਸੀਂ ਆਪਣਾ ਬੱਚਾ ਮੈਨੂੰ ਦੇ ਦਿਓ, ਇਸ ਦੇ ਬਦਲੇ ਮੈਂ ਤੁਹਾਨੂੰ ਬਹੁਤ ਧਨ ਦੌਲਤ ਦਿਆਂਗਾ ਅਤੇ ਤੁਹਾਡੇ ਬੱਚੇ ਦਾ ਪਾਲਣ ਪੋਸ਼ਣ ਵੀ ਕਰਾਂਗਾ। ਹਰੀਆ ਦੀ ਪਤਨੀ ਨੇ ਕਿਹਾ, ਨਹੀਂ ਸੇਠ ਜੀ, ਮੈਂ ਆਪਣਾ ਬੱਚਾ ਤੁਹਾਨੂੰ ਨਹੀਂ ਦੇ ਸਕਦੀ। ਰਾਜੇ ਨੇ ਕਿਹਾ, ਤੂੰ ਇੱਕ ਮਾਮੂਲੀ ਕਿਸਾਨ ਹੈ, ਤੂੰ ਆਪਣੇ ਬੱਚੇ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਕਿਵੇਂ ਕਰੇਂਗਾ? ਸੇਠ ਦੀ ਗੱਲ ਸੁਣ ਕੇ ਹਰੀਆ ਨੇ ਕਿਹਾ, ਹਾਂ ਸੇਠ ਜੀ, ਤੁਸੀਂ ਠੀਕ ਕਹਿ ਰਹੇ ਹੋ, ਅਸੀਂ ਇਸ ਬੱਚੇ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਨਹੀਂ ਕਰ ਸਕਾਂਗੇ। ਹਰੀਏ ਦੀ ਗੱਲ ਸੁਣ ਕੇ ਉਸ ਦੀ ਪਤਨੀ ਨੇ ਕਿਹਾ, ਠੀਕ ਹੈ ਸੇਠ ਜੀ, ਮੈਂ ਆਪਣਾ ਬੱਚਾ ਤੁਹਾਨੂੰ ਦੇਣ ਲਈ ਤਿਆਰ ਹਾਂ, ਪਰ ਜਦੋਂ ਇਹ 14 ਸਾਲ ਦਾ ਹੋ ਜਾਵੇਗਾ ਤਾਂ ਤੁਸੀਂ ਇਸ ਨੂੰ ਸਾਨੂੰ ਵਾਪਿਸ ਕਰ ਦਿਓਗੇ। ਤਾਂ ਰਾਜੇ ਨੇ ਕਿਹਾ, ਠੀਕ ਹੈ, ਜਦੋਂ ਤੁਹਾਡਾ ਬੱਚਾ 14 ਸਾਲ ਦਾ ਹੋ ਜਾਏਗਾ ਤਾਂ ਮੈਂ ਇਸ ਨੂੰ ਤੁਹਾਨੂੰ ਵਾਪਿਸ ਕਰ ਦਿਆਂਗਾ। ਇਹ ਕਹਿ ਕੇ ਰਾਜੇ ਨੇ ਬੱਚੇ ਨੂੰ ਲਿਆ ਅਤੇ ਉੱਥੋਂ ਚਲਾ ਗਿਆ। ਰਾਜਾ ਬੱਚੇ ਨੂੰ ਲੈ ਕੇ ਇੱਕ ਨਦੀ ਕੋਲ ਜਾ ਪਹੁੰਚਿਆ। ਰਾਜੇ ਨੇ ਸੋਚਿਆ ਕਿ ਉਹ ਬੱਚੇ ਦਾ ਗਲਾ ਦਬਾ ਕੇ ਉਸ ਨੂੰ ਮਾਰ ਦੇਵੇਗਾ ਤੇ ਉਸ ਦੀ ਲਾਸ਼ ਨੂੰ ਨਦੀ ਵਿੱਚ ਵਹਾ ਦੇਵੇਗਾ, ਪਰ ਬੱਚੇ ਦਾ ਮਾਸੂਮ ਚਿਹਰਾ ਵੇਖ ਕੇ ਉਸ ਦੀ ਗਲਾ ਦਬਾਉਣ ਦੀ ਹਿੰਮਤ ਨਹੀਂ ਹੋਈ ਤੇ ਉਹ ਬਹੁਤ ਸੋਚਣ ਤੋਂ ਬਾਅਦ ਉਸਨੇ ਇੱਕ ਲੱਕੜ ਦਾ ਸੰਦੂਕ ਲਿਆ ਤੇ ਬੱਚੇ ਨੂੰ ਸੰਦੂਕ ਵਿੱਚ ਬੰਦ ਕਰਕੇ ਨਦੀ ਵਿੱਚ ਵਹਾ ਦਿੱਤਾ। ਰਾਜੇ ਨੇ ਸੋਚਿਆ ਕਿ ਸੰਦੂਕ ਗਹਿਰੀ ਨਦੀ ਵਿੱਚ ਜਾ ਕੇ ਆਪਣੇ ਆਪ ਹੀ ਡੁੱਬ ਜਾਵੇਗਾ ਤੇ ਇਹ ਬੱਚਾ ਮਰ ਜਾਵੇਗਾ। ਇਹ ਸੋਚ ਕੇ ਰਾਜਾ ਨਿਸ਼ਚਿੰਤ ਹੋ ਕੇ ਰਾਜ ਮਹਿਲ ਚਲਾ ਗਿਆ ਕਿ ਹੁਣ ਇਹ ਬੱਚਾ ਵਾਪਸ ਨਹੀਂ ਆਵੇਗਾ ਅਤੇ ਮੇਰੀ ਪੁੱਤਰੀ ਨਾਲ ਇਸ ਦਾ ਵਿਆਹ ਨਹੀਂ ਹੋਵੇਗਾ ਤੇ ਮੈਂ ਭਾਗਾਂ ਦਾ ਲਿਖਿਆ ਮਿਟਾ ਦਿੱਤਾ। ਉਹ ਸੰਦੂਕ ਤੈਰਦਾ ਹੋਇਆ ਨਦੀ ਦੇ ਕਿਨਾਰੇ ਤੇ ਪਹੁੰਚ ਗਿਆ, ਜਿੱਥੇ ਇੱਕ ਧਨਵਾਨ ਸੇਠ ਸੂਰਜ ਦੇਵਤਾ ਨੂੰ ਜਲ ਚੜ੍ਹਾ ਰਿਹਾ ਸੀ। ਉਸ ਸੇਠ ਨੇ ਜਦੋਂ ਸੰਦੂਕ ਖੋਲ੍ਹ ਕੇ ਦੇਖਿਆ ਤਾਂ ਸੰਦੂਕ ਵਿੱਚ ਇੱਕ ਬੱਚੇ ਨੂੰ ਦੇਖ ਕੇ ਉਹ ਹੈਰਾਨ ਹੋ ਗਿਆ। ਉਸ ਸੇਠ ਦੇ ਕੋਈ ਸੰਤਾਨ ਨਹੀਂ ਸੀ। ਸੇਠ ਬੱਚੇ ਨੂੰ ਆਪਣੇ ਘਰ ਲੈ ਗਿਆ। ਸੇਠ ਦੀ ਪਤਨੀ ਬੱਚੇ ਨੂੰ ਵੇਖ ਕੇ ਬੜੀ ਖੁਸ਼ ਹੋਈ। ਉਸਨੇ ਜਦੋਂ ਸੇਠ ਨੂੰ ਪੁੱਛਿਆ ਤਾਂ ਸੇਠ ਨੇ ਉਸ ਨੂੰ ਬੱਚੇ ਦੇ ਬਾਰੇ ਦੱਸਿਆ ਕਿ ਕਿਵੇਂ ਉਹ ਉਸ ਨਦੀ ਵਿੱਚ ਵਹਿੰਦਾ ਹੋਇਆ ਮਿਲਿਆ ਹੈ। ਸੇਠ ਤੇ ਉਸ ਦੀ ਪਤਨੀ ਨੇ ਪਰਮਾਤਮਾ ਨੂੰ ਹੱਥ ਜੋੜ ਕੇ ਉਸ ਬੱਚੇ ਲਈ ਧੰਨਵਾਦ ਕੀਤਾ। ਹੁਣ ਬੱਚਾ ਸੇਠ ਦੇ ਘਰ ਵਿੱਚ ਪਲਣ ਲੱਗਿਆ। ਇਸ ਤਰ੍ਹਾਂ ਹੌਲੀ-ਹੌਲੀ 14 ਸਾਲ ਬੀਤ ਗਏ। ਸੇਠ ਨੇ ਉਸ ਬੱਚੇ ਦਾ ਨਾਂ ਸੂਰਜ ਰੱਖਿਆ ਸੀ। ਸੂਰਜ ਬੜਾ ਹੀ ਸਮਝਦਾਰ ਅਤੇ ਬੁੱਧੀਮਾਨ ਸੀ। ਇੱਕ ਦਿਨ ਸੂਰਜ ਨੂੰ ਆਪਣੇ ਅਧਿਆਪਕ ਪੜ੍ਹਾ ਰਹੇ ਸਨ ਤਾਂ ਅਧਿਆਪਕ ਨੇ ਜੋ ਕੁਝ ਵੀ ਪੁੱਛਿਆ, ਸੂਰਜ ਤੁਰੰਤ ਉਸ ਦਾ ਜਵਾਬ ਦੇ ਦਿੰਦਾ ਸੀ। ਇਹ ਦੇਖ ਕੇ ਅਧਿਆਪਕ ਨੇ ਸੂਰਜ ਨੂੰ ਕਿਹਾ, ਤੂੰ ਤਾਂ ਬੜਾ ਹੀ ਸਮਝਦਾਰ ਤੇ ਗਿਆਨੀ ਹੈ, ਅੱਗੇ ਜਾ ਕੇ ਤੂੰ ਬਹੁਤ ਵੱਡਾ ਆਦਮੀ ਬਣੇਗਾ। ਅਧਿਆਪਕ ਸੂਰਜ ਦੀ ਤਾਰੀਫ ਕਰਦਾ ਪਿਆ ਸੀ ਤਾਂ ਉਦੋਂ ਹੀ ਉੱਥੋਂ ਉਹ ਰਾਜਾ ਗੁਜ਼ਰ ਰਿਹਾ ਸੀ, ਜੋ ਕਿਸੇ ਦੂਜੇ ਰਾਜ ਵਿੱਚ ਕਿਸੇ ਕੰਮ ਲਈ ਜਾ ਰਿਹਾ ਸੀ। ਰਾਜੇ ਨੇ ਜਦੋਂ ਸੂਰਜ ਵੱਲ ਦੇਖਿਆ ਤਾਂ ਰਾਜਾ ਉੱਥੇ ਹੀ ਰੁਕ ਗਿਆ। ਰਾਜੇ ਨੇ ਸੂਰਜ ਨੂੰ ਪੁੱਛਿਆ, ਤੂੰ ਕੌਣ ਹੈ ਅਤੇ ਕਿੱਥੇ ਰਹਿੰਦਾ ਹੈ? ਤੇਰੇ ਪਿਤਾ ਦਾ ਕੀ ਨਾਮ ਹੈ? ਸੂਰਜ ਨੇ ਕਿਹਾ, ਮਹਾਰਾਜ, ਮੈਂ ਸੇਠ ਹੀਰਾ ਲਾਲ ਦਾ ਪੁੱਤਰ ਹਾਂ। ਇਹ ਪੁੱਛ ਕੇ ਰਾਜਾ ਉੱਥੋਂ ਚਲਾ ਗਿਆ। ਆਪਣਾ ਕੰਮ ਕਰਨ ਤੋਂ ਬਾਅਦ ਜਦੋਂ ਰਾਜਾ ਵਾਪਿਸ ਆਇਆ ਤਾਂ ਉਹ ਸੇਠ ਹੀਰਾ ਲਾਲ ਦੇ ਘਰ ਗਿਆ ਅਤੇ ਉਸਨੇ ਸੇਠ ਹੀਰਾ ਲਾਲ ਨੂੰ ਕਿਹਾ ਕਿ ਤੁਹਾਡਾ ਬੇਟਾ ਬਹੁਤ ਹੀ ਸਮਝਦਾਰ ਤੇ ਬੁੱਧੀਮਾਨ ਹੈ। ਰਾਜੇ ਦੀ ਗੱਲ ਸੁਣ ਕੇ ਸੇਠ ਹੀਰਾ ਲਾਲ ਨੇ ਕਿਹਾ, ਮਹਾਰਾਜ, ਮੈਂ ਉਸ ਦਾ ਅਸਲੀ ਪਿਤਾ ਨਹੀਂ ਹਾਂ ਤੇ ਮੈਂ ਤਾਂ ਸਿਰਫ ਉਹਨੂੰ ਪਾਲਿਆ ਹੈ, ਪਰ ਮੇਰੇ ਲਈ ਉਹ ਬੇਟੇ ਤੋਂ ਵੀ ਵੱਧ ਹੈ।
ਰਾਜੇ ਨੇ ਸੇਠ ਹੀਰਾ ਲਾਲ ਨੂੰ ਪੁੱਛਿਆ ਕਿ ਇਹ ਲੜਕਾ ਤੁਹਾਨੂੰ ਕਿੱਥੋਂ ਮਿਲਿਆ? ਫਿਰ ਸੇਠ ਹੀਰਾ ਲਾਲ ਨੇ ਰਾਜੇ ਨੂੰ ਸਾਰੀ ਕਹਾਣੀ ਦੱਸੀ ਕਿ ਕਿਵੇਂ ਉਹ ਉਸ ਨੂੰ ਇੱਕ ਵਹਿੰਦੇ ਹੋਏ ਪਾਣੀ ਵਿੱਚ ਇੱਕ ਸੰਦੂਕ ਵਿੱਚੋਂ ਮਿਲਿਆ ਸੀ। ਜਦੋਂ ਰਾਜੇ ਨੇ ਸੇਠ ਹੀਰਾ ਲਾਲ ਦੀ ਗੱਲ ਸੁਣੀ ਤਾਂ ਉਹ ਚੌਂਕ ਗਿਆ। ਰਾਜਾ ਸਮਝ ਗਿਆ ਸੀ ਕਿ ਉਹ ਬੱਚਾ ਉਹੀ ਹੈ ਜਿਸ ਨੂੰ ਮੈਂ 14 ਸਾਲ ਪਹਿਲਾਂ ਨਦੀ ਵਿੱਚ ਵਹਾ ਦਿੱਤਾ ਸੀ। ਰਾਜਾ ਅਤੇ ਸੇਠ ਹੀਰਾ ਲਾਲ ਅਜੇ ਗੱਲਾਂ ਕਰ ਰਹੇ ਸੀ ਕਿ ਉੱਥੇ ਸੂਰਜ ਆ ਗਿਆ। ਰਾਜੇ ਨੇ ਸੂਰਜ ਨੂੰ ਦੇਖਿਆ ਤਾਂ ਰਾਜੇ ਨੇ ਸੇਠ ਹੀਰਾ ਲਾਲ ਜੀ ਨੂੰ ਕਿਹਾ, ਸੇਠ ਜੀ, ਮੈਂ ਅੱਗੇ ਕਿਸੇ ਕੰਮ ਲਈ ਜਾਣਾ ਹੈ। ਜੇਕਰ ਤੁਸੀਂ ਆਪਣੇ ਬੇਟੇ ਦੇ ਹੱਥੋਂ ਮੇਰੀ ਇੱਕ ਚਿੱਠੀ ਮਹਾਰਾਣੀ ਤੱਕ ਪਹੁੰਚਾ ਦਿਓ ਤਾਂ ਮੈਂ ਉਸ ਨੂੰ ਸੋਨੇ ਦੀਆਂ ਮੋਹਰਾਂ ਦੇ ਦਿਆਂਗਾ। ਸੂਰਜ ਨੇ ਇਹ ਸੁਣ ਕੇ ਰਾਜੇ ਨੂੰ ਕਿਹਾ, ਹਾਂ ਮਹਾਰਾਜ, ਕਿਉਂ ਨਹੀਂ, ਮੈਂ ਤੁਹਾਡੀ ਚਿੱਠੀ ਜ਼ਰੂਰ ਪਹੁੰਚਾ ਦਿਆਂਗਾ। ਰਾਜੇ ਨੇ ਚੁੱਪਚਾਪ ਚਿੱਠੀ ਵਿੱਚ ਇੱਕ ਸੰਦੇਸ਼ ਲਿਖਿਆ ਅਤੇ ਚਿੱਠੀ ਉੱਪਰ ਮੋਹਰ ਲਾ ਦਿੱਤੀ ਅਤੇ ਚਿੱਠੀ ਸੂਰਜ ਨੂੰ ਫੜਾ ਦਿੱਤੀ। ਸੂਰਜ ਚਿੱਠੀ ਲੈ ਕੇ ਚਲਾ ਗਿਆ। ਸੂਰਜ ਚਲਦੇ ਚਲਦੇ ਇੱਕ ਸੰਘਣੇ ਜੰਗਲ ਵਿੱਚੋਂ ਗੁਜ਼ਰ ਰਿਹਾ ਸੀ ਕਿ ਉਹ ਰਸਤਾ ਭਟਕ ਗਿਆ। ਉਹਨੂੰ ਰਸਤਾ ਲੱਭਦੇ ਲੱਭਦੇ ਰਾਤ ਹੋ ਗਈ। ਸੂਰਜ ਰਾਤ ਗੁਜ਼ਾਰਨ ਲਈ ਕੋਈ ਜਗ੍ਹਾ ਲੱਭਣ ਲੱਗਾ ਤਾਂ ਉਸ ਦੀ ਨਜ਼ਰ ਇੱਕ ਝੌਂਪੜੀ ਦੇ ਉੱਪਰ ਪਈ। ਤਾਂ ਸੂਰਜ ਨੇ ਸੋਚਿਆ, ਮੈਂ ਰਾਤ ਇੱਥੇ ਹੀ ਗੁਜ਼ਾਰ ਲੈਂਦਾ ਹਾਂ। ਇਹ ਸੋਚ ਕੇ ਸੂਰਜ ਝੌਂਪੜੀ ਦੇ ਅੰਦਰ ਚਲਾ ਗਿਆ। ਜਦੋਂ ਸੂਰਜ ਅੰਦਰ ਗਿਆ ਤਾਂ ਉਸਨੇ ਦੇਖਿਆ ਕਿ ਇੱਕ ਬੁੱਢੀ ਮਾਤਾ ਭੋਜਨ ਬਣਾ ਰਹੀ ਸੀ। ਬੁੱਢੀ ਮਾਤਾ ਨੇ ਸੂਰਜ ਨੂੰ ਵੇਖਿਆ ਤੇ ਉਸ ਤੋਂ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਬਿਨਾਂ ਇਜਾਜ਼ਤ ਅੰਦਰ ਕਿਉਂ ਆਏ ਹੋ? ਸੂਰਜ ਨੇ ਆਪਣੇ ਬਾਰੇ ਦੱਸਿਆ ਕਿ ਉਹ ਰਸਤਾ ਭਟਕ ਗਿਆ ਹੈ, ਇਸ ਲਈ ਰਾਤ ਗੁਜ਼ਾਰਨ ਇੱਥੇ ਆਇਆ ਹੈ। ਸੂਰਜ ਦੀ ਗੱਲ ਸੁਣ ਕੇ ਬੁੱਢੀ ਮਾਤਾ ਨੂੰ ਉਸ ਵੱਲ ਦੇਖਿਆ ਤੇ ਉਸ ਨੂੰ ਉਸ ਤੇ ਦਇਆ ਆ ਗਈ। ਪਰ ਫਿਰ ਬੁੱਢੀ ਮਾਤਾ ਨੇ ਕਿਹਾ, ਬੇਟਾ, ਤੇਰਾ ਇੱਥੇ ਰੁਕਣਾ ਠੀਕ ਨਹੀਂ ਹੈ, ਕਿਉਂਕਿ ਇਹ ਡਾਕੂਆਂ ਦਾ ਅੱਡਾ ਹੈ। ਹੁਣੇ ਕੁਝ ਦੇਰ ਵਿੱਚ ਡਾਕੂ ਆਉਣ ਵਾਲੇ ਹਨ। ਜੇਕਰ ਉਹਨਾਂ ਨੇ ਤੁਹਾਨੂੰ ਵੇਖ ਲਿਆ ਤਾਂ ਤੁਹਾਡੇ ਲਈ ਪਰੇਸ਼ਾਨੀ ਖੜ੍ਹੀ ਹੋ ਜਾਵੇਗੀ। ਸੂਰਜ ਨੇ ਕਿਹਾ, ਲੇਕਿਨ ਮਾਤਾ ਜੀ, ਇੰਨੀ ਭਿਆਨਕ ਰਾਤ ਵਿੱਚ ਮੈਂ ਹੋਰ ਕਿਤੇ ਵੀ ਨਹੀਂ ਜਾ ਸਕਦਾ। ਜੇਕਰ ਮੈਂ ਬਾਹਰ ਗਿਆ ਤਾਂ ਜੰਗਲੀ ਜਾਨਵਰ ਮੈਨੂੰ ਖਾ ਜਾਣਗੇ। ਇਸ ਲਈ ਵਧੀਆ ਇਹ ਹੈ ਕਿ ਮੈਂ ਇੱਥੇ ਇੱਕ ਕੋਨੇ ਵਿੱਚ ਜਾ ਕੇ ਲੇਟ ਜਾਂਦਾ ਹਾਂ। ਇਹ ਕਹਿ ਕੇ ਸੂਰਜ ਕੋਨੇ ਵਿੱਚ ਜਾ ਕੇ ਲੇਟ ਗਿਆ। ਕੁਝ ਸਮੇਂ ਬਾਅਦ ਡਾਕੂ ਆਪਣੇ ਘਰ ਵਾਪਸ ਆਏ। ਡਾਕੂਆਂ ਨੇ ਜਦੋਂ ਸੂਰਜ ਨੂੰ ਦੇਖਿਆ ਤਾਂ ਬੁੱਢੀ ਮਾਤਾ ਕੋਲੋਂ ਉਸ ਦੇ ਬਾਰੇ ਪੁੱਛਿਆ। ਬੁੱਢੀ ਮਾਤਾ ਨੇ ਉਹਨਾਂ ਨੂੰ ਦੱਸਿਆ ਕਿ ਇਸ ਦਾ ਨਾਂ ਸੂਰਜ ਹੈ। ਇਹ ਬੜਾ ਹੀ ਨੇਕ ਦਿਲ ਬੱਚਾ ਹੈ ਅਤੇ ਇਹ ਰਾਜਾ ਦੇ ਕੰਮ ਕਰਕੇ ਰਾਜ ਮਹਿਲ ਜਾ ਰਿਹਾ ਹੈ। ਜਦੋਂ ਡਾਕੂਆਂ ਨੇ ਸੁਣਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ, ਕਿਉਂਕਿ ਉਹ ਰਾਜੇ ਦੀਆਂ ਹਰਕਤਾਂ ਬਾਰੇ ਜਾਣਦੇ ਸੀ। ਇਸ ਲਈ ਉਹਨਾਂ ਨੇ ਸੂਰਜ ਦੀ ਜੇਬ ਵਿੱਚੋਂ ਚਿੱਠੀ ਕੱਢੀ ਅਤੇ ਪੜ੍ਹਨ ਲੱਗੇ। ਜਿਵੇਂ ਹੀ ਡਾਕੂਆਂ ਨੇ ਉਹ ਚਿੱਠੀ ਪੜ੍ਹੀ ਤਾਂ ਉਹ ਸਭ ਸਮਝ ਗਏ ਬੁੱਢੀ ਮਾਤਾ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਚਿੱਠੀ ਵਿੱਚ ਕੀ ਲਿਖਿਆ ਹੈ, ਉਹਨਾਂ ਵਿੱਚੋਂ ਇੱਕ ਡਾਕੂ ਨੇ ਦੱਸਿਆ ਕਿ ਚਿੱਠੀ ਵਿੱਚ ਲਿਖਿਆ ਹੈ ਕਿ ਜਿਵੇਂ ਇਹ ਲੜਕਾ ਤੁਹਾਡੇ ਕੋਲ ਪਹੁੰਚੇ, ਇਸ ਨੂੰ ਉਸੇ ਸਮੇਂ ਮਰਵਾ ਕੇ ਦੂਰ ਕਿਤੇ ਦਫਨਾ ਦੇਣਾ। ਇਹ ਕੰਮ ਮੇਰੇ ਪਹੁੰਚਣ ਤੋਂ ਪਹਿਲਾਂ ਹੋ ਜਾਣਾ ਚਾਹੀਦਾ ਹੈ। ਜਦੋਂ ਬੁੱਢੀ ਮਾਤਾ ਨੇ ਇਹ ਗੱਲ ਸੁਣੀ ਤਾਂ ਉਹ ਕਹਿੰਦੀ ਕਿ ਰਾਜਾ ਕਿੰਨਾ ਦੁਸ਼ਟ ਹੈ, ਜਿਸ ਦੇ ਹੱਥੋਂ ਚਿੱਠੀ ਭੇਜ ਰਿਹਾ ਹੈ ਉਸ ਨੂੰ ਹੀ ਮਰਵਾਉਣ ਦਾ ਆਦੇਸ਼ ਦੇ ਰਿਹਾ ਹੈ। ਇਹ ਸੋਚ ਕੇ ਬੁੱਢੀ ਮਾਤਾ ਨੇ ਸੋਚਿਆ ਕਿ ਮੈਨੂੰ ਇਸ ਮਾਸੂਮ ਨੂੰ ਬਚਾਉਣਾ ਚਾਹੀਦਾ ਹੈ। ਤਾਂ ਉਸਨੇ ਡਾਕੂਆਂ ਨੂੰ ਕਿਹਾ। ਤਾਂ ਡਾਕੂਆਂ ਨੇ ਦੂਸਰੀ ਚਿੱਠੀ ਲਿਖ ਕੇ ਉਸ ਚਿੱਠੀ ਨਾਲ ਬਦਲ ਦਿੱਤੀ ਅਤੇ ਸੂਰਜ ਦੀ ਜੇਬ ਵਿੱਚ ਰੱਖ ਦਿੱਤੀ। ਇਸ ਤੋਂ ਬਾਅਦ ਡਾਕੂ ਉੱਥੋਂ ਚਲੇ ਗਏ। ਸਵੇਰੇ ਹੁੰਦਿਆਂ ਹੀ ਸੂਰਜ ਉੱਠਿਆ ਤਾਂ ਬੁੱਢੀ ਮਾਤਾ ਦਾ ਧੰਨਵਾਦ ਕਰਕੇ ਉੱਥੋਂ ਚਲਾ ਗਿਆ। ਸੂਰਜ ਕੁਝ ਸਮੇਂ ਬਾਅਦ ਹੀ ਰਾਜ ਮਹਿਲ ਪਹੁੰਚ ਗਿਆ। ਉਸਨੇ ਚਿੱਠੀ ਮਹਾਰਾਣੀ ਨੂੰ ਦੇ ਦਿੱਤੀ। ਮਹਾਰਾਣੀ ਨੇ ਜਦੋਂ ਚਿੱਠੀ ਪੜ੍ਹੀ ਤਾਂ ਚਿੱਠੀ ਵਿੱਚ ਲਿਖਿਆ ਸੀ ਕਿ ਇਹ ਲੜਕਾ ਬਹੁਤ ਹੀ ਬੁੱਧੀਮਾਨ ਅਤੇ ਗਿਆਨੀ ਹੈ। ਇਹ ਰਾਜਕੁਮਾਰੀ ਦੇ ਨਾਲ ਵਿਆਹ ਕਰਨ ਦੇ ਲਾਇਕ ਹੈ। ਇਸ ਲਈ ਮੇਰੇ ਆਉਣ ਤੋਂ ਪਹਿਲਾਂ ਇਸ ਦਾ ਵਿਆਹ ਰਾਜਕੁਮਾਰੀ ਨਾਲ ਕਰ ਦਿੱਤਾ ਜਾਵੇ। ਮਹਾਰਾਣੀ ਸੋਚਣ ਲੱਗੀ ਕਿ ਆਖਿਰ ਕਿਸ ਤਰ੍ਹਾਂ ਮਹਾਰਾਜ ਕਿਸੇ ਅਣਜਾਣ ਨਾਲ ਰਾਜਕੁਮਾਰੀ ਦਾ ਵਿਆਹ ਕਰ ਸਕਦੇ ਹਨ। ਫਿਰ ਉਸਨੇ ਵੇਖਿਆ ਕਿ ਚਿੱਠੀ ਤੇ ਰਾਜਾ ਦੀ ਮੋਹਰ ਵੀ ਲੱਗੀ ਹੋਈ ਸੀ, ਇਸ ਲਈ ਇਹ ਲੜਕਾ ਝੂਠ ਨਹੀਂ ਬੋਲ ਸਕਦਾ। ਇਹ ਸੋਚ ਕੇ ਮਹਾਰਾਣੀ ਨੇ ਰਾਜਕੁਮਾਰੀ ਦਾ ਵਿਆਹ ਉਸ ਲੜਕੇ ਨਾਲ ਕਰ ਦਿੱਤਾ। ਕੁਝ ਦਿਨਾਂ ਬਾਅਦ ਜਦੋਂ ਰਾਜਾ ਵਾਪਿਸ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਪੁੱਤਰੀ ਦਾ ਵਿਆਹ ਉਸ ਲੜਕੇ ਨਾਲ ਹੋ ਗਿਆ ਹੈ। ਇਹ ਸੁਣਦੇ ਹੀ ਰਾਜਾ ਅੱਗ ਬਬੂਲਾ ਹੋ ਗਿਆ। ਉਸਨੇ ਮਹਾਰਾਣੀ ਨੂੰ ਪੁੱਛਿਆ ਕਿ ਤੂੰ ਇਹ ਸਭ ਕੁਝ ਕਿਉਂ ਕੀਤਾ? ਤਾਂ ਰਾਣੀ ਨੇ ਕਿਹਾ, ਆਮ ਤੌਰ ਤੇ ਇਹ ਹੁੰਦਾ ਜਿਵੇਂ ਮਹਾਰਾਜ ਤੁਸੀਂ ਚਿੱਠੀ ਵਿੱਚ ਲਿਖਿਆ ਸੀ, ਮੈਂ ਉਵੇਂ ਹੀ ਕੀਤਾ ਹੈ। ਰਾਜੇ ਨੇ ਮਹਾਰਾਣੀ ਨੂੰ ਚਿੱਠੀ ਦਿਖਾਉਣ ਲਈ ਕਿਹਾ। ਜਦੋਂ ਮਹਾਰਾਣੀ ਨੇ ਚਿੱਠੀ ਦਿਖਾਈ ਤਾਂ ਰਾਜੇ ਨੇ ਚਿੱਠੀ ਵਿੱਚ ਕੁਝ ਹੋਰ ਹੀ ਲਿਖਿਆ ਦੇਖਿਆ। ਇਹ ਦੇਖ ਕੇ ਰਾਜੇ ਨੇ ਗੁੱਸੇ ਵਿੱਚ ਸੈਨਿਕਾਂ ਨੂੰ ਕਿਹਾ, ਜਾਓ ਤੇ ਸੂਰਜ ਨੂੰ ਫੜ ਕੇ ਲਿਆਓ। ਸੈਨਿਕ ਗਏ ਤੇ ਸੂਰਜ ਨੂੰ ਫੜ ਕੇ ਲੈ ਆਏ। ਰਾਜੇ ਨੇ ਸੂਰਜ ਨੂੰ ਕਿਹਾ, ਤੂੰ ਧੋਖੇ ਨਾਲ ਮੇਰੀ ਪੁੱਤਰੀ ਨਾਲ ਵਿਆਹ ਤਾਂ ਕਰਵਾ ਲਿਆ, ਪਰ ਮੈਂ ਤੈਨੂੰ ਆਪਣਾ ਦਾਮਾਦ ਸਵੀਕਾਰ ਨਹੀਂ ਕਰਾਂਗਾ। ਸੂਰਜ ਨੇ ਰਾਜਾ ਦੀ ਗੱਲ ਸੁਣ ਕੇ ਕਿਹਾ, ਪਰ ਮਹਾਰਾਜ, ਮੈਂ ਤਾਂ ਤੁਹਾਡੇ ਨਾਲ ਕੋਈ ਧੋਖਾ ਨਹੀਂ ਕੀਤਾ ਹੈ। ਰਾਜੇ ਨੇ ਸੂਰਜ ਦੀ ਗੱਲ ਸੁਣ ਕੇ ਕਿਹਾ, ਤੂੰ ਮੈਨੂੰ ਬੇਵਕੂਫ ਬਣਾਉਣਾ ਚਾਹੁੰਦਾ ਹੈ, ਪਰ ਮੈਂ ਤੈਨੂੰ ਆਪਣਾ ਦਾਮਾਦ ਸਵੀਕਾਰ ਨਹੀਂ ਕਰਾਂਗਾ। ਅਜੇ ਦੋਨਾਂ ਦੀ ਗੱਲ ਚੱਲ ਹੀ ਰਹੀ ਸੀ ਕਿ ਇੱਕ ਸੈਨਿਕ ਨੇ ਆ ਕੇ ਮਹਾਰਾਜ ਬਾਹਰ ਕਿਹਾ, ਬਾਹਰ ਇੱਕ ਮਹਾਤਮਾ ਆਏ ਹਨ, ਤੁਹਾਨੂੰ ਇਸ ਸਮੇਂ ਹੀ ਮਿਲਣਾ ਚਾਹੁੰਦੇ ਹਨ। ਰਾਜੇ ਨੇ ਸੈਨਿਕਾਂ ਨੂੰ ਮਹਾਤਮਾ ਨੂੰ ਅੰਦਰ ਲਿਆਉਣ ਦਾ ਆਦੇਸ਼ ਦਿੱਤਾ। ਮਹਾਤਮਾ ਵੀ ਅੰਦਰ ਆਏ ਤਾਂ ਰਾਜੇ ਨੇ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ।
ਤੇ ਉਹਨਾਂ ਦੇ ਆਉਣ ਦਾ ਕਾਰਨ ਪੁੱਛਿਆ। ਮਹਾਤਮਾ ਨੇ ਕਿਹਾ, ਰਾਜਨ, ਲੱਗਦਾ ਹੈ ਤੁਸੀਂ ਮੈਨੂੰ ਪਹਿਚਾਨਿਆ ਨਹੀਂ। ਰਾਜੇ ਨੇ ਕਿਹਾ, ਨਹੀਂ ਮਹਾਰਾਜ, ਮੈਂ ਤੁਹਾਨੂੰ ਨਹੀਂ ਪਹਿਚਾਨਿਆ। ਮਹਾਤਮਾ ਨੇ ਕਿਹਾ, ਰਾਜਨ, ਮੈਂ ਉਹੀ ਹਾਂ ਜਿਸ ਨੂੰ ਤੁਸੀਂ 14 ਸਾਲ ਪਹਿਲਾਂ ਕਿਸਮਤ ਦਾ ਲਿਖਿਆ ਮਿਟਾਉਣ ਦੀ ਗੱਲ ਕਹਿ ਕੇ ਆਏ ਸੀ। ਜਿਵੇਂ ਹੀ ਮਹਾਤਮਾ ਨੇ ਇਹ ਗੱਲ ਕਹੀ, ਰਾਜਾ ਇੱਕਦਮ ਚੌਂਕ ਗਿਆ। ਉਸ ਨੂੰ ਸਭ ਕੁਝ ਯਾਦ ਆ ਗਿਆ। ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਕਿਉਂ ਰਾਜਨ, ਕਿਸਮਤ ਦਾ ਲਿਖਿਆ ਹੋਇਆ ਮਿਟਾ ਦਿੱਤਾ? ਰਾਜੇ ਨੇ ਅੱਖਾਂ ਨੀਵੀਆਂ ਕਰਕੇ ਕਿਹਾ, ਨਹੀਂ ਮਹਾਰਾਜ, ਮੈਂ ਕਿਸਮਤ ਦੇ ਹੱਥੋਂ ਹਾਰ ਗਿਆ। ਮਹਾਤਮਾ ਨੇ ਕਿਹਾ, ਰਾਜਨ, ਕਿਸਮਤ ਦੇ ਹੱਥੋਂ ਕੋਈ ਨਹੀਂ ਜਿੱਤ ਸਕਦਾ। ਇਸ ਲਈ ਸੂਰਜ ਨੂੰ ਆਪਣਾ ਦਾਮਾਦ ਸਵੀਕਾਰ ਕਰੋ ਤੇ ਸਾਰਾ ਰਾਜ ਭਾਗ ਉਸ ਨੂੰ ਸੌਂਪ ਦਿਓ। ਰਾਜੇ ਨੇ ਕਿਹਾ, ਮਹਾਤਮਾ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਹੈ ਉਸੇ ਤਰ੍ਹਾਂ ਹੀ ਹੋਵੇਗਾ। ਰਾਜੇ ਨੂੰ ਸਮਝਾ ਕੇ ਮਹਾਤਮਾ ਜੀ ਉੱਥੋਂ ਚਲੇ ਗਏ। ਰਾਜੇ ਨੇ ਸੂਰਜ ਤੋਂ ਮਾਫੀ ਮੰਗੀ ਅਤੇ ਸਾਰਾ ਰਾਜ ਭਾਗ ਉਸ ਨੂੰ ਸੌਂਪ ਦਿੱਤਾ। ਸਾਧ ਸੰਗਤ ਜੀ, ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।